ਸੁਰਿੰਦਰ, ਵਢਾਈ ਸ਼ੁਰੂ ਕਰ ਦੇਣੀ ਹੁਣ, ਹੈਂ? ਤੇਰੀ ਕੰਬਾਈਨ ਤਾਂ ਚੱਲ ਪੈਣੀ, ਕਾਹਦੇ ਤੇ ਚੱਲਣੀ, ਹੱਥੀਂ ਕੰਬਾਈਨ?
ਹੱਥੀਂ ਕੱਲ੍ਹ ਨੂੰ ਜੀ।
ਕੱਲ੍ਹ ਨੂੰ ਕਰਨਾ ਹੱਥ? ਹਾਂ ਜੀ। ਠੀਕ। ਆਹ ਚੱਲਦਾ ਥ੍ਰੈਸ਼ਰ। ਆਹ ਨਿਕਲੂਗਾ ਇਹਦਾ ਸਰ੍ਹੋਂ ਦਾ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਜੀ ਬਾਈ, ਇੱਕ ਦੋ ਦਿਨ ਹੁਣ ਵੀਡੀਓ ਨਹੀਂ ਪਾਈ ਹੈਗੀ। ਵੀ ਕੱਲ੍ਹ ਗਿਆ ਹੋਇਆ ਤਾ ਭੇਵੇ ਹਰਿਆਣੇ 'ਚ, ਤੇ ਕੱਲ੍ਹ ਭੇਵੇ ਘੁੰਮ ਕੇ ਆਏ ਆ ਤੇ ਇੱਧਰ ਗੱਤ ਕਰਾ ਕੇ ਆਏ ਆ। ਕਹਿ ਦਿੰਦੇ ਆ ਵੀ ਜਾਣਾ ਚਾਹੀਦਾ, ਜਿਵੇਂ ਹੁਣ ਮਾਤਾ ਦੀ ਡੈਥ ਹੋਈ ਹੈ, ਬਾਪੂ ਜੀ ਦੀ ਕਹਿੰਦੇ ਅਗਲੀ ਵਾਰ ਸਾਲ ਬਾਅਦ ਹੁੰਦੀ ਹੁੰਦੀ ਹੈ, ਜਿਵੇਂ ਵੀ ਰੀਤੀ ਰਿਵਾਜ ਜਿਵੇਂ ਪੁਰਾਣੇ ਆ। ਤੇ ਕੱਲ੍ਹ ਜਾ ਕੇ ਆਏ ਬਾਈ ਹਰਿਆਣੇ, ਦਿਨ ਦੇ ਦਿਨ ਗਏ ਸੀ ਆਪਾਂ ਕੱਲ੍ਹ, ਫਿਰ ਆਪਣੀ ਗੱਡੀ ਲੈ ਕੇ ਸ਼ਾਮ ਨੂੰ 10-11 ਵਜੇ ਮੁੜ ਕੇ ਆਏ ਆ ਰਾਤ ਨੂੰ। ਤੇ ਇੱਧਰ ਵੀ ਹਰਿਆਣੇ ਵੱਲ ਵੀ, ਇੱਧਰ ਵੀ ਬਾਈ ਦੇਖੀਆਂ ਹਾਲੇ ਵੀ ਕਣਕਾਂ ਇੱਧਰ ਵੀ ਆਪਣੇ ਨਾਲੇ ਪੱਕੂਗੇ, ਨਹੀਂ ਤੇ ਅੱਗੇ ਹਰਿਆਣੇ 'ਚ ਪਹਿਲਾਂ ਆ ਜਾਂਦੀ ਸੀ ਵੀ ਪਹਿਲਾਂ ਮਸ਼ੀਨਾਂ ਚੱਲ ਪੈਂਦੀਆਂ, ਘੱਟੋ ਘੱਟ ਉੱਧਰ ਵੀ ਵਿਸਾਖੀ ਦੇ ਗੇੜ 'ਚ ਚੱਲੂਗੀਆਂ ਮਸ਼ੀਨਾਂ। ਤੇ ਕੁਛ ਹਰੀਆਂ ਆਪਣੇ ਵਾਲਾ ਹੀ ਬਸ ਇੱਕਣਾ ਹੀ ਸਿਸਟਮ ਆ, ਜਿਵੇਂ ਇੱਧਰ ਆ, ਚੱਲਦੀ ਚੱਲਦੀ ਵਢਾਈ ਹੋ ਕੇ ਪੈ ਜਾਣੀ, ਉੱਕਣਾ ਹੀ ਕੁਛ ਆ ਗਈਆਂ, ਕੁਛ ਹਾਲੇ ਥੋੜ੍ਹੀ ਹਰੀ ਝਾਕਦੀਆਂ, ਇੱਕਣਾ ਹੀ। ਤੇ ਇੱਧਰ ਏਰੀਆ ਅੰਬਾਲੇ ਤੋਂ ਬਾਈਪਾਸ ਉੱਧਰ ਲੰਘ ਗਏ ਜਿਹੜਾ ਬਣਿਆ ਭੇਵੇ ਨੂੰ ਉੱਧਰ ਨੂੰ। ਤੇ ਵਧੀਆ ਬਾਈ, ਮੰਡੀ 'ਚ ਗਾਣ ਮਾਣ ਵਾਲੇ ਲੱਗੇ ਹੋਏ ਤੇ ਜਿਹੜੇ ਬਾਈ ਜਾਂਦੇ, ਇੱਕ ਦੋ ਬਾਈ ਆਪਾਂ ਨੂੰ ਮਿਲੇ ਵੀ ਹੈਗੇ ਆ ਇੱਧਰ। ਤੇ ਕਿਹੜਾ ਏਰੀਆ ਦਾ ਮੈਂ ਨਾਂ ਭੁੱਲ ਗਿਆ ਬਾਈ ਦਾ, ਬਾਈ ਮਿਲਿਆ ਸੀ ਉੱਥੋਂ। ਤੇ ਇੱਕ ਦੋ ਬਾਈ ਮਿਲੇ ਸੀ ਆਪਾਂ ਨੂੰ ਉੱਧਰ, ਪਛਾਣ ਲਿਆ, ਕਹਿੰਦਾ ਬਾਈ ਕਾਲੇ ਬਾਈ। ਮੈਂ ਕਿਹਾ ਹਾਂ। ਤੁਹਾਨੂੰ ਪਤਾ ਹੈ ਆਪਾਂ ਨੂੰ ਜਿਹੜਾ ਕੋਈ ਓਪਰਾ ਬੰਦਾ ਮਿਲਦਾ ਤਾਂ ਆਪਾਂ ਜਦੇ ਦੇਖ ਲੈਂਦੇ ਵੀ ਬਾਈ ਵੀਡੀਓ ਦੇਖਦਾ ਹੋਊਗਾ, ਤਾਂ ਹੀ ਸਾਨੂੰ ਜਾਣਦਾ। ਤੇ ਹਰਸ਼ਵੀਰ ਦਾ ਟਰਾਲਾ ਹਲੇ ਉੱਦਣ ਦਾ ਇੱਥੇ ਹੀ ਖੜ੍ਹਿਆ। ਤੇ ਇਹ ਵੀ ਬਿੱਡ ਬੁੱਡ ਹੁਣ ਇਹਨਾਂ ਦੇ ਲਾਉਣੇ, ਇਹਦੇ ਵੀ ਹਲੇ ਉੱਕਣੇ ਹੀ। ਗੰਨਾ ਕਹਿੰਦਾ ਇੱਧਰ ਹੀ ਖੜਾ ਲਾ ਸ਼ੈੱਡ ਤੇ, ਜਿਹੜਾ ਇੱਧਰ ਲਾ ਲਿਆ ਤਾਂ ਇਹ। ਤੇ ਆਪਣੇ ਵਾਲਾ ਵੀ ਉੱਕਣੇ ਹੀ ਬਾਹਰ ਖੜ੍ਹਿਆ ਹਲੇ, ਗੇਰ ਕੇ ਤੇ ਲਾਸਟ ਗੰਨਾ ਟਰਾਲੀ, ਇਹਦੇ ਵੀ ਉਹ ਖੋਲ੍ਹੇ। ਬਾਕੀ ਟੀਨਾਂ ਟੂਨਾਂ ਖੋਲ੍ਹੀਆਂ ਆਪਾਂ, ਵੈਸੇ ਬਿੱਡ ਬੁੱਡ ਤਾਰ ਲਿਆ, ਦਿਖਾਉਂਦਾ ਤੁਹਾਨੂੰ ਇੱਧਰ। ਹੁਣ ਇਹਦਾ ਵੀ ਡੈਕ ਤੇ ਵੇਟ ਵੂਟ ਤਾਰਨੇ ਆ। ਤੇ ਅੱਜ ਬਾਪੂ ਵਾਲਾ ਮੋਟਰਸਾਈਕਲ ਵੀ ਐਨ ਓਕੇ ਕਰਵਾਇਆ ਬਾਈ, ਸਾਰਾ ਕੰਮ ਇਹਦਾ, ਬ੍ਰੇਕ ਬਰੂਕ ਜੋ ਕੁਛ ਵੀ ਹੈ ਤਾਂ ਸਾਰਾ ਕੰਮ ਕਰਵਾ ਕੇ ਐਨ ਚੱਲਦਾ ਫਿਰਦਾ ਕਰਤਾ। ਰਾਮ ਕਿਸ਼ਨ ਮੱਝਾਂ ਚੋਣ ਲੱਗ ਗਿਆ ਹੁਣ। ਬਰਸੀਨ ਨੂੰ ਵੀ ਬਾਈ ਹੁਣ ਸੁੰਡੀ ਪੈ ਗਈ, ਹੁਣ ਇਹਨੂੰ ਵੀ ਦੇਖਾਂ ਸਪਰੇਅ ਕਰਾਉਣੀ ਪੈਣੀ ਆ। ਸੁੰਡੀ ਨੇ ਪੱਤਾ ਜਿਹਾ ਖਾ ਲਿਆ, ਡੰਡੇ ਡੰਡੇ ਜਿਹੇ ਰਹਿਣ ਲੱਗ ਗਏ। ਤੇ ਇਹਦੇ ਪਰ ਵੀ ਕੋਈ ਸਪਰੇਅ ਲਿਆ ਕੇ ਮਾਰਦੇ ਆ, ਪਰ ਐਂ ਵੀ ਫਿਰ ਡੰਗਰਾਂ ਨੂੰ ਨਹੀਂ ਵੱਢ ਹੋਣੀ। ਮੈਂ ਕਿਹਾ ਚਲੋ ਹਲੇ ਇੱਕ ਵਾਰ ਤੋਂ ਬਾਅਦ ਫੇਰ ਕਰ ਦਿੰਦੇ ਆ ਪਿੱਛੇ, ਇੱਕਣਾ ਆਹ ਪਾਉਂਦੇ ਆ ਤੇ ਆਹ ਤਾਰੇ ਆ ਇੱਧਰ ਟੀਨਾਂ।
ਲਓ ਬਈ, ਆਹ ਟਿੰਨਾਂ ਤਾਰਤੀਆਂ ਉਰੇ ਤੋਂ, ਟਿੰਨਾਂ ਤਾਰ ਕੇ ਆ ਬੰਨੇ ਬੰਦੇ ਨਾਲ ਬੈੱਡ ਖੋਲ੍ਹ ਤਿਆ। ਤੇ ਹੁਣ ਇਹਨੂੰ ਫਿਰ ਆਪਾਂ ਟਰਾਲੇ ਪਰ ਲਾਉਂਗੇ, ਇਹਦੇ ਪਿੱਛੇ ਪੱਤੀਆਂ ਜਿਹੀਆਂ ਖੋਲ੍ਹ ਕੇ। ਵੇਟ ਆ ਆਪਣਾ ਉੱਪਰ ਤੇ ਸਪੀਕਰ ਆ ਤਾਰ ਦੇਣੇ, ਇਹਦੀਆਂ ਲਾਈਟਾਂ ਲੂਟਾਂ ਵੀ ਕਰਾਈਏ ਤਿਆਰ। ਤੇ ਇੱਧਰ ਬਾਪੂ ਵਾਲਾ ਮੋਟਰਸਾਈਕਲ ਬਾਈ ਓਕੇ ਕਰਾ ਤੇ ਐਨ ਤਾਰਾਂ ਤੂਰਾਂ ਐਨ। ਮੈਂ ਕਿਹਾ ਵੀ ਹੁਣ ਇਹਦੀ ਲੋੜ ਪੈਣੀ ਆਪਾਂ ਨੂੰ, ਇਹ ਵਧੀਆ ਚੱਲਣਾ ਹੁਣ ਆਪਣਾ, ਕਣਕ ਨੂੰ ਵਾਢੀ ਨੂੰ ਲੋੜ ਪੈਂਦੀ ਰਹਿੰਦੀ ਹੈ। ਹੁਣ ਉਹਦਾ ਵੀ ਮਾੜਾ ਜਿਹਾ ਕੰਮ ਕਰਾਈਏ। ਨੰਬਰ ਪਲੇਟਾਂ ਹੀ ਟੁੱਟੀਆਂ ਹੋਈਆਂ ਤੇ ਵੈਸੇ ਤਾਂ ਦੂਈਆਂ ਲਵਾਉਣੀਆਂ ਤੇ ਜਸ਼ਨ ਦੂਜੀਆਂ ਲਵਾ ਲਿਆ ਆ। ਸੀਟ ਕਵਰ ਵਗੈਰਾ ਐਨ ਓਕੇ, ਸਰਵਿਸ ਵਗੈਰਾ ਐਨ ਓਕੇ ਓਕੇ ਕਰਤੀ, ਲਾਈਟ ਲੂਟ ਪਾ ਕੇ ਉੱਕਣਾ ਹੀ ਬਣ ਗਿਆ। ਬਸ ਰੱਸੀ ਦੀ ਕਮੀ ਆ। ਬਾਪੂ ਦੇ ਤੁਸੀਂ ਪੁਰਾਣਾ ਵੀਡੀਓ 'ਚ ਦੇਖਿਓ, ਮੈਂ ਇੱਥੇ ਰੱਸੀ ਉਹਨਾਂ ਦੇ ਮੋਟਰਸਾਈਕਲ ਨੂੰ ਪੱਕੀ ਹੁੰਦੀ ਤੀ। ਰੱਸੀ ਪਤਾ ਨਹੀਂ ਕਿਹਨੇ ਖੋਲ੍ਹ ਲਈ, ਰੱਸੀ ਵੈਸੇ ਹੁੰਦੀ ਤੀ ਇਹਨੂੰ ਪੱਕੀ ਆ, ਜਸ਼ਨ ਨੇ ਖੋਲ੍ਹ ਕੇ ਰੱਖੀ ਹੋਣੀ, ਹੁਣ ਵੀ ਬੰਨ੍ਹੀ ਹੋਈ ਤੀ, ਇਹਨੇ ਖੋਲ੍ਹੀ ਹੋਣੀ। ਇੱਥੇ ਰੱਸੀ ਪੱਕੀ ਬੰਨ੍ਹੀ ਵੀ ਹੁੰਦੀ ਤੀ। ਚਲੋ ਹੁਣ ਆਹੀ ਲੈ ਕੇ ਚੱਲਦੇ ਆਂ ਖੇਤ ਨੂੰ। ਜਸ਼ਨ ਗਿਆ ਤੇ ਕਰੋਸ ਤੋੜ ਤੇ ਤਾਂ ਕਰੋਸ ਲੈ ਕੇ ਆਇਆ ਰੋਪੜ ਤੋਂ। ਜਸ਼ਨ ਗਿਆ ਏ ਤਵੀਆਂ ਜੇ ਪਾਉਣ, ਜਿਹੜਾ ਆਪਣਾ ਉੱਪਰਲਾ ਖੇਤ ਆ, ਉਹ ਖਤਮ, ਵੱਢਣਾ ਨਿਬੜ ਗਿਆ ਤਾ ਜਵੀ ਵਾਲਾ, ਉਹ ਤੇ ਬੀਜੇ ਬਾਜਰਾ ਬੂਜਰਾ। ਤੇ ਇਹਨੂੰ ਵੀ ਅੱਜ ਬਾਈ ਜਿਹੜਾ ਆਪਾਂ ਇੱਕ ਡਰਾਈਵਰ ਰੱਖਿਆ, ਇਹਨੂੰ ਗਰੀਸ ਗਰੂਸ ਹੋਰ ਬਲੇਟਾਂ ਬਲੂਟਾਂ ਨੂੰ ਹੱਥ ਮਾਰ ਗਿਆ। ਇਹ ਵੀ ਰੈਡੀ ਕਰਤੀ ਆਪਣਾ ਤੂੜੀ ਵਾਲੀ ਮਸ਼ੀਨ। ਬਾਕੀ ਚੀਨਾ ਆ ਗਿਆ, ਕਿਤੇ ਕੰਮ 'ਤੇ ਗਿਆ ਤਾ, ਪਰ ਮੇਰੇ ਤੱਕ ਨਹੀਂ ਪਹੁੰਚਿਆ ਹੈਗਾ ਵੀ ਇਹਦੀਆਂ ਆਪਾਂ ਬਲੇਡ ਬਲੂਟ ਹੋਰ ਕੰਮ ਕਰਦੀ ਆ, ਇੱਥੇ ਤੱਕ ਨਹੀਂ ਆਇਆ। ਪਹਿਲਾਂ ਸਵੇਰੇ ਕਹਿੰਦਾ ਬਾਈ ਮੈਂ ਅੱਧੇ ਘੰਟੇ ਤੱਕ ਆਇਆ ਬਸ, ਨਹੀਂ 2 1.5 ਘੰਟੇ ਤੱਕ ਕਹਿੰਦਾ ਮੈਂ ਆਇਆ, ਮੈਂ ਪਾਣੀ ਲਾਇਆ ਆਪਣੀ ਕਣਕ ਨੂੰ। ਮੈਂ ਚੱਲ ਆ ਜੀ, ਮੁੜ ਕੇ ਹੁਣ ਤੱਕ ਨਹੀਂ ਆਇਆ ਬਾਈ, ਸ਼ਾਮ ਦਾ ਟਾਈਮ ਹੋ ਚੱਲਿਆ। ਆਹ ਬਾਈ ਆ ਕੇ ਗਰੀਸ ਗਰੂਸ ਕਰ ਗਿਆ ਆਪਾਂ ਨੂੰ ਇਹਨੂੰ। ਤੇ ਇਹਦਾ ਕੱਪੜਾ ਕੁੱਪੜਾ ਲਾਉਣ ਨੂੰ ਰਹਿੰਦਾ। ਇੱਕ ਹਾਲੇ ਲਾਈਟਾਂ ਵਾਲਾ ਬੁਲਾਇਆ ਤਾਂ ਹਰਸ਼ਵੀਰ ਨੂੰ ਕਿਹਾ ਤਾਂ ਮੈਂ ਬੁਲਾ, ਜਿਹੜਾ ਉਹਦੇ ਟਰਾਲੇ ਨੂੰ ਲਾ ਕੇ ਗਿਆ ਤਾਂ ਥੋੜ੍ਹੀ ਜਿਹੀ ਲਾਈਟਾਂ ਅਰਥ ਕਰਦੀਆਂ, ਜਦੋਂ ਉੱਪਰ ਵਾਲੀ ਛਤਰੀ ਵਾਲੀ ਲਾਈਟਾਂ ਬਲਦੀਆਂ ਤਾਂ 10 ਪੁਆਇੰਟ ਮੀਟਰ ਵਾਲੇ ਗਰਮ ਵਾਲੇ ਅੱਗੇ ਚਲੇ ਜਾਂਦੇ। ਜੇ ਮੰਨ ਲਓ 90 ਪਰ ਸੂਈ ਹੈ ਤਾਂ 100 ਪਰ ਚਲੇ ਜਾਂਦੀ ਹੈ, ਫਿਰ ਬੰਦਾ ਉਈਓ ਗਰਮੀ 'ਚ ਡਰੀ ਜਾਂਦਾ। ਇਸ ਕਰਕੇ ਮੈਂ ਕਿਹਾ ਵੀ ਨਹੀਂ, ਇਹ ਵੀ ਪਾਉਣੀਆਂ ਏ। ਤੇ ਹੁਣ ਉਹ ਬੁਲਾਇਆ, ਦੇਖਦੇ ਹਾਂ ਕਦ ਆਉਂਦਾ। ਬਾਕੀ ਇਹਦੀ ਬਾਸਕਟ ਰਹਿ ਗਈ ਪਾਉਣ ਨੂੰ। ਬਲੇਡ ਬਲੂਡ ਚੈੱਕ ਕਰ ਗਿਆ ਬਾਈ। ਇੱਕ ਆਹ ਰੀਲ ਦਾ ਥੋੜ੍ਹਾ ਦਿਖਾਉਣਾ ਆ ਵੀ, ਉਹਨੂੰ ਕਹਿਣਾ ਵੀ ਦਿਖਾਉਣ, ਤਰਲੋਚਨ ਕੋਲੇ ਦੇਖਦੇ ਹਾਂ, ਦਿਖਾਉਂਦੇ ਹਾਂ। ਰੀਲ ਦੀ ਆਹ ਪੱਤੀ ਜ਼ਿਆਦਾ ਤੋੜੀ ਜਾਂਦੀ ਇਹ। ਇੱਕ ਪੱਤੀ ਨੂੰ ਅਸਰ ਪੈਂਦਾ, ਇੱਕ ਦੋ ਨੂੰ, ਪਤਾ ਨਹੀਂ ਕੀ ਚੱਕਰ ਹੈ ਕਿਆ ਨਹੀਂ। ਇਹ ਵੀ ਗੇੜਾ ਦੇ ਕੇ ਦੇਖਣਾ, ਕਿਤੇ ਜਗ੍ਹਾ ਅੜ ਜੀ ਦੀ ਹੈ, ਇੱਕ ਵਾਰ ਰੁਕਦੀ ਹੈ ਥੋੜ੍ਹੀ ਜਿਹੀ। ਬਸ ਹੋਰ ਸਾਰੀ ਮਸ਼ੀਨ ਪਿਛਲੀ ਵਾਰ ਐਨ ਵਧੀਆ, ਸਾਰਿਆਂ ਨੂੰ ਗਰੀਸ ਆ ਗਿਆ।
ਮਸ਼ੀਨ ਨੂੰ ਕੱਪੜਾ ਕੁੱਪੜਾ ਮਰਾਉਂਦਾ ਹੁਣ ਕੱਲ੍ਹ ਨੂੰ। ਇਹ ਤੋਂ ਜਦੋਂ ਉੱਪਰ ਵਾਲੀ ਲਾਈਟਾਂ ਬਾਲਦੇ ਆ ਤਾਂ 10 ਮੀਟਰ, ਮਤਲਬ ਕਿ 10 ਪੁਆਇੰਟ ਅੱਗੇ ਹੋ ਜਾਂਦੇ ਆ ਗਰਮ ਵਾਲੀ ਸੂਈ ਦੇ। ਉਹਦੇ ਹੀ ਦਿਖਾਉਣਾ ਤਾਂ ਨਾਲੇ ਹੋਰ ਜਿਹੜੀ ਕੋਈ ਇੱਕ ਦੋ ਲਾਈਟ ਹੈ ਵੀ ਉਹ ਵੀ ਚੈੱਕ ਕਰਵਾ ਲੈਣੀ ਤੀ। ਹੁਣ ਦੇਖਦੇ ਹਾਂ, ਹਰਸ਼ਵੀਰ ਨੂੰ ਪੁੱਛਦਾ ਵੀ ਕਦੋਂ ਆਉਂਦਾ। ਤਿਆਰੀ ਹੈ ਬਸ ਹੁਣ ਸੀਜ਼ਨ ਦੀ ਇਹਨਾਂ ਦੀ, ਆਪਾਂ 2-4 ਦਿਨਾਂ ਤੱਕ ਹੱਥ ਕਰ ਦੇਣਾ ਬਾਈ, 2 ਕੁ ਦਿਨਾਂ ਤੱਕ। ਤੇ ਆਪਣਾ ਡਰਾਈਵਰ ਵੀ ਉੱਧਰ ਚੜ੍ਹ ਪਿਆ। ਪਹਿਲਾਂ ਉਹਨੇ ਕੱਲ੍ਹ ਚੜ੍ਹਨਾ ਸੀ, ਕੱਲ੍ਹ ਟ੍ਰੇਨ ਮਿਸ ਹੋ ਗਈ ਤੀ, ਕਹਿੰਦਾ ਬਿਮਾਰ ਜਿਹਾ ਹੋ ਗਿਆ ਤਾਂ ਮੈਂ ਮਾੜੀ ਜਿਹੀ ਦਵਾਈ ਦਵੂਈ ਲੈਣ ਲੱਗ ਗਿਆ, ਇਹਨਾਂ ਨੂੰ ਟ੍ਰੇਨ ਲੰਘ ਗਈ। ਤੇ ਹੁਣ ਅੱਜ ਦਾ ਚੜ੍ਹਿਆ ਹੋਇਆ, ਕੱਲ੍ਹ ਤੱਕ ਪਹੁੰਚੂਗਾ ਇੱਥੇ। ਚਲੋ ਫਿਰ, ਚਲੋ ਮਸ਼ੀਨ ਤਾਂ ਥੋੜ੍ਹਾ ਬਹੁਤਾ ਹੀ ਕੰਮ ਹੈ, ਫਿਰ ਵੀ ਦਿਹਾੜੀ ਲੱਗ ਜਾਣੀ ਜਿੰਨਾ ਟੁੱਟ ਭੰਨ ਜਿਹੀ ਥੋੜ੍ਹੀ ਰਹਿੰਦੀ ਹੈ, ਪਲੇਟ ਸਲੇਟ ਹੋਰ। ਤੁਹਾਨੂੰ ਪਤਾ ਜਦ ਤੱਕ ਚੱਲਦੀ ਨਹੀਂ ਕੁਛ ਨਾ ਕੁਛ ਉਹ ਹੋ ਜਾਂਦਾ। ਤੇ ਇਹ ਸਾਰਾ ਕਰੂੰਗੇ। ਤੇ ਪੱਥਰੀ ਕਰਕੇ ਥੋੜ੍ਹਾ ਜ਼ੋਰ ਜਿਹਾ ਮੈਂ ਵੀ ਨਹੀਂ ਮਾਰਦਾ, ਕਈ ਵਾਰ ਹਿਲ ਜੁਲ ਜਿਹੀ ਹੋ ਜਾਂਦੀ ਹੈ, ਤਾਂ ਫਿਰ ਥੋੜ੍ਹਾ ਥੋੜ੍ਹਾ ਦਰਦ ਹੋ ਜਾਂਦਾ ਜਿਹੜੀ ਪੱਥਰੀ ਵਾਲੀ ਰੂਗੀ। ਮੈਨੂੰ ਐ ਵੀ ਜਿਹੜੀ ਦਵਾਈ ਲੈਂਦਾ ਦੇਸੀ, ਹੌਲੀ ਹੌਲੀ ਖੁਰੂਗੀ ਉਹਦੇ ਨਾਲ, ਤਾਂ ਕਰਕੇ ਮੈਂ ਬਹੁਤਾ ਉਹ ਨਹੀਂ ਕਰਿਆ। ਮੈਂ ਚਲੋ ਉਹ ਤੇ ਆਂਦੇ ਦੇ ਹੀ ਕਰੂੰਗੇ ਇਹਨੂੰ, ਜਿਹੜਾ ਮਾੜਾ ਮੋਟਾ ਕੰਮ ਰਹਿੰਦਾ ਹੈ। ਬਾਕੀ ਜਸ਼ਨ ਗਿਆ ਤਵੀਆਂ ਪਾਉਣ, ਉੱਥੇ ਪਾਉਂਦੇ ਆ ਖੇਤ ਨੂੰ, ਚੱਲਦਾ ਉੱਥੇ ਖਲਵਾਉਂਦਾ ਉਹਦੇ ਨਾਲ ਜਾ ਕੇ ਦੇਖਦਾ ਕਿਹਦੀਆਂ ਉੱਥੇ ਕਿਤੇ ਦੂਜੀਆਂ ਹੋਣਗੀਆਂ, ਖਿੱਚਵੀਆਂ ਲੈ ਕੇ ਆਉਂਦਾ ਜਾਂ ਚੱਕਵੀਆਂ ਤਵੀਆਂ। ਲੋ ਬਾਈ, ਇੱਧਰ ਗੰਨੇ ਵਾਲੇ ਖੇਤ ਵੱਲ ਆਇਆ ਤਾ ਤੇ ਹੁਣ ਪੂਰਾ ਗੰਨਾ ਚਮਕਣ ਲੱਗ ਗਿਆ। ਦੇਖੋ ਇੱਧਰ ਨੂੰ 2-4 ਦਿਨਾਂ ਦਾ ਹੀ ਫਰਕ ਇੰਨਾ ਪੈ ਜਾਂਦਾ, ਹੁਣ ਗੰਨਾ ਐਨ ਨਿਕਲਣਾ। ਹੋਰ 2-4 ਦਿਨਾਂ ਤੱਕ ਆਪਾਂ ਨਾਲੇ ਤਾਂ ਇਹਨੂੰ ਕੱਲ੍ਹ ਨੂੰ ਮਾਰਦੇ ਦੇਖਾਂ, 2,4-D ਮਾਰ ਦਾਂਗੇ ਇਹਦੇ ਪਰ। ਆਹ ਚੌੜੇ ਪੱਤੇ ਵਾਲਾ ਹੀ ਕੱਖ ਹੋਇਆ ਹੋਇਆ ਵੱਟਾਂ ਵੁੱਟਾਂ ਤੇ ਯਾਰ, ਵਿੱਚ ਹੀ ਨੇ ਪਪੂਲਰਾਂ ਦੇ, ਵਿਚਾਲੇ ਦਾ ਘੱਟ ਆ। 2,4-D ਮਾਰ ਦਿੰਦੇ ਆ ਇਹਨੂੰ ਤੇ ਫਿਰ ਉਹ ਤੋਂ ਬਾਅਦ ਦੋ ਚਾਰ ਇੱਕ ਦਿਨ ਹੋਰ ਕੱਢ ਕੇ ਹਾਲੇ ਹੋਰ ਨਿਕਲ ਲੂਗਾ। ਗਰਮਾਇਸ਼ ਦੇ ਵਿੱਚ ਇਹ ਨਿਕਲਦਾ ਟਾਕਰ ਕਰਕੇ ਤੇ ਗੰਨਾ ਐਨ ਪੂਰਾ ਨਿਕਲਣ ਲੱਗ ਗਿਆ ਬਾਈ। ਫਿਰ ਇਹਨੂੰ ਪਾਣੀ ਲਾ ਦੂੰਗੇ। ਆਹ ਦੋ ਚਾਰ ਛੱਟੀਆਂ ਸੁੱਕੀਆਂ ਜਿਹੀਆਂ ਆ, ਨਾਲੇ ਇਹ ਖਾਲ ਕਰਕੇ ਪਾਣੀ, ਪਰ ਹੁਣ ਤੁਰ ਕੋ ਗਿਆ ਹੈ। ਹਰੀਆਂ ਹੀ ਆ, ਹਰੀਆਂ ਹੀ ਆ, ਇਹ ਚੱਲ ਪੈਣੀਆਂ। ਫਿਰ 2-4 ਦਿਨ ਤੇ ਜੇ ਵੱਧ ਟਾਈਮ ਲੰਘਾਤਾ, ਇੱਕ ਤਾਂ ਇਹਨਾਂ ਨੇ ਲਾਈਟ ਵੀ ਹੁਣ ਬਾਈ ਕੱਟਣ ਲੱਗ ਜਾਣੀ, ਕਿਉਂ ਸੁੱਚ ਕੱਟ ਦਿੰਦੇ LT ਦੀ, ਵੀ ਕਿਤੇ ਤਾਰਾਂ ਭਿੜ ਕੇ ਕਿਤੇ ਅੱਗ ਉੱਗ ਨਾ ਲੱਗ ਜਾਵੇ। ਇਹ ਵੀ ਬਹੁਤ ਆਪਣਾ ਧਿਆਨ ਰੱਖੋ ਬਾਈ। ਟਰਾਂਸਫਾਰਮਾਂ ਦੇ ਹੇਠਾਂ, ਜਿੱਥੇ ਵੀ ਕਿਸੇ ਦੇ ਖੇਤ ਦੇ ਹੇਠਾਂ ਕਣਕ ਕੁਣਕ ਦੇ ਨਾਲ ਕੋਈ ਟਰਾਂਸਫਾਰਮ ਆਇਆ ਹੋਰ ਹੈ, ਉੱਥੇ ਆਪਣਾ ਸਾਫ਼ ਸੁਫ ਕਰ ਲਓ। ਕਈ ਵਾਰ ਉੱਥੇ ਜਦ ਲਾਈਟ ਆਉਂਦੀ ਹੈ, ਚੰਗਿਆੜਾ 'ਚ ਗਿਰ ਕੇ ਅੱਗ ਲੱਗ ਜਾਂਦੀ ਹੈ। ਆਪਣਾ ਬਚਾਓ ਰੱਖੋ। ਹੁਣ ਕਣਕ ਦਾ ਟਾਈਮ ਤੁਹਾਨੂੰ ਪਤਾ ਬਾਈ, ਇਹ ਹੁਣ ਰਾਤ ਨੂੰ ਵੈਸੇ ਤਾਂ ਲਾਈਟ ਦਿੰਦੇ ਆ, ਫਿਰ ਵੀ ਦਿਨ 'ਚ ਵੀ ਆ ਜਾਂਦੀ ਹੈ, ਤਾਂ ਵੀ ਆਪਣਾ ਆਪ ਵੀ ਬਚਾਓ ਰੱਖੋ। ਜਿਵੇਂ ਉਹ ਖੇਤਾਂ 'ਚ ਟਰਾਂਸਫਾਰਮ ਆ, ਉਹ ਟਰਾਂਸਫਾਰਮ ਆ, ਉਹਦੇ ਹੇਠਾਂ ਤੇ ਆਲੇ ਦੁਆਲੇ ਤੇ ਖੱਬਲ ਖੁੱਬਲ ਐਨ ਸਾਫ਼ ਕਰਕੇ ਰੱਖਿਆ ਵਾ ਹੋਵੇ, ਮਿੱਟੀ ਕਹੀ ਨਾਲ ਸਾਫ਼ ਕਰਿਆ ਵਾ ਹੋਵੇ, ਤੇ ਅੱਗ ਦਾ ਖਤਰਾ ਘੱਟ ਰਹਿੰਦਾ। ਤੇ ਫਿਰ ਇਹਨੂੰ ਉੱਧਰ ਆਪਣਾ ਅੰਬ ਵਾਲੇ ਖੇਤ ਵੱਲ ਤਾਂ ਭਰ ਗਿਆ ਗੰਨਾ। ਕੱਲ੍ਹ ਛੱਡੀ ਤੀ ਮੋਟਰ, ਕੱਲ੍ਹ ਜਦ ਭੇਵੇ ਗਿਆ ਤਾਂ ਨੱਕੇ ਨੁੱਕੇ ਕਰਕੇ ਗਿਆ ਤਾਂ ਦਿਨ 'ਚ ਤਾਂ ਥੋੜ੍ਹੀ ਚੱਲੀ, ਉਹ ਤੋਂ ਬਾਅਦ ਰਾਤ ਨੂੰ ਆ ਗਈ। ਰਾਤ ਸਾਰੀ ਰਾਤ ਚੱਲ ਕੇ 2 ਕਿੱਲੇ, 2-2.5 ਕਿੱਲੇ ਭਰਤੇ, ਅੱਧਾ ਕਿੱਲਾ ਕਣਕ ਦਾ ਵੀ ਭਰਤਾ ਜਸ਼ਨ ਨੇ। ਬੰਦੇ ਨਹੀਂ ਕਰਿਆ ਹੈਗਾ ਇੱਕ ਮੋਗੂ ਜਿਹਾ। ਚਲੋ ਕੋਈ ਗੱਲ ਨਹੀਂ, ਇਹਨਾਂ ਨੂੰ ਤਾਂ ਹਾਲੇ 5-4 ਦਿਨਾਂ ਤੱਕ ਵੱਢਣੀ ਆ ਕਣਕ ਆਪਾਂ, ਉਹ ਵੀ ਹਫ਼ਤੇ ਕੁ ਤੱਕ ਆ ਜਾਣੀ ਆਪਣੀ, ਫਿਰ ਜਦ ਤੱਕ ਦਾ ਵੱਟ ਆ ਜਾਣੀ। ਬਾਕੀ ਇੱਧਰ ਨੂੰ ਹਲੇ ਹਰਿਆਈ ਜੀ, ਹਰਾ ਹਰਾ ਝਾਕਦਾ। ਹੁਣ ਦੇਖੋ ਸ਼ਾਮ ਦਾ ਟਾਈਮ ਹੋ ਗਿਆ, ਹੁਣ ਤੇ ਵੀ ਥੋੜ੍ਹੀ ਹਲਕੀ ਹਲਕੀ ਜਿਹੀ ਠੰਡ ਜਿਹੀ ਹੋਣ ਲੱਗ ਗਈ। ਮੌਸਮ ਦਾ ਸਾਡੇ ਬਹੁਤ ਫਰਕ ਹੈ ਬਾਈ। ਸਾਂਝ ਸਵੇਰ ਪੂਰੀ ਠੰਡ ਹੁੰਦੀ ਹੈ, ਓਸ ਬਹੁਤ ਹੁੰਦੀ ਹੈ। ਤੇ ਇੱਧਰ ਬਰਸੀਨ, ਆਹ ਬਰਸੀਨ ਹਾਲੇ ਫਿਰ ਵੀ ਠੀਕ ਹੈ। ਸੁੰਡੀ ਨੂੰ ਇਹਨੇ ਵੀ ਪਾਣੀ ਲਾਤਾ ਸੁੰਡੀ ਨੂੰ, ਤੇ ਉਹਨੂੰ ਹੋ ਗਈ, ਇਹਨੂੰ ਸੁੰਡੀ ਜਿਹੀ ਪੈਣ ਲੱਗ ਗਈ। ਪਹਿਲਾਂ ਬਰਸੀਨ ਕੁਛ ਨਾ, ਹੁਣ ਬਰਸੀਨ ਹੋਈ ਜਾਂਦੀ ਹੈ। ਤੇ ਆਹ ਬਾਈ 2851 ਕਣਕ ਪਛੇਤੀ। ਬਾਕੀ ਇਹ ਕਣਕ ਦੇ ਵਿੱਚ ਬਾਈ ਲਿਆ ਥੈਲੀ ਵਾਲਾ ਬੀਜ ਹੈ, ਪਰ ਫਿਰ ਵੀ ਇਹਦੇ 'ਚ ਆਹ ਬਹੁਤ ਹੈ ਉੱਪਰ ਖੜਮੇ ਦੇ ਬੀਜ, ਜਿਵੇਂ ਉੱਪਰ ਨੂੰ ਬੱਲਾਂ, ਇਹ ਚਾਹੀਦਾ ਨਹੀਂ, ਮਿਕਸ ਹੋਇਆ ਹੋਇਆ ਕੋਈ ਹੋਰ ਬੀਜ। ਆਹ ਦੇਖੋ, ਥੈਲੀ ਵਾਲੇ ਬੀਜ 'ਚ ਵੀ ਮਿਲਾਵਟ ਹੈ ਬੀਜ ਦੀ। ਆਹ ਕਿੱਡੀ ਕਿੱਡੀ ਉੱਪਰ ਨੂੰ ਵਧੀਆ ਹੋਈ ਕਣਕ, ਕੋਈ ਵਿੱਚ ਵਿੱਚ ਛਿੱਟੇ। ਇਹ ਬੀਜ ਰੱਖਣ ਦੇ ਲਾਇਕ ਨਹੀਂ ਹੈਗਾ, ਨਹੀਂ ਤੇ ਇਹ ਅਲੱਗ ਬੀਜੀ ਤੀ। ਜਿਹੜੇ ਆਪਾਂ ਉਹ ਪਰਲੀ ਮੋਟਰ ਵੱਲ, ਜਿੱਥੇ ਆਪਾਂ ਮੋਟਰ ਪਾਏ ਰਹੇ ਹਾਂ ਉੱਧਰ ਹੈ, ਉਹ ਇੱਕ ਜਿਹੀ ਕਣਕ ਹੈ, ਉਹ 'ਚ ਨਹੀਂ ਹੈਗੇ ਇੱਦਾਂ ਛਿੱਟੇ। ਇਹ 'ਚ ਬੜੇ ਛਿੱਟੇ ਆ। ਇਹ ਮਤਲਬ ਕਿ ਇਹ ਨਹੀਂ ਬੀਜ ਰੱਖ ਹੋਣਾ, ਨਹੀਂ ਤੇ ਮੈਨੂੰ ਐ ਤਾਂ ਵੀ 28 ਦਾ ਇੱਥੇ ਰੱਖੂੰਗਾ, ਪਰ ਨਹੀਂ, ਇਹ 'ਚ ਬਾਈ ਪੀਲੀ ਕੁੰਗੀ ਵੀ ਬਹੁਤ ਪੈ ਗਈ ਤੀ, ਉਹਨੂੰ ਪੀਲੀ ਕੁੰਗੀ ਵੀ ਨਹੀਂ ਪਈ ਹੈਗੀ ਇੰਨੀ, ਜਿੰਨੀ ਇਹਨੂੰ ਪੈ ਗਈ ਤੀ। ਆਹ ਦੇਖੋ ਕਿੰਨੀ ਪਈ ਹੋਈ ਤੀ। ਇਹਨੂੰ ਫਿਰ ਸਪਰੇਅ ਕਰੀਏ ਤਾਂ ਮਾੜਾ ਸੈੱਟ ਆਈ ਹੈ। ਇਹਨੂੰ ਵੀ ਦੇਖਦੇ ਆ ਪਾਣੀ ਇੱਕ, ਇਹ ਤਾਂ ਲੱਗਿਆ ਬਾਈ ਇਹਨੂੰ, ਨਹੀਂ ਤੇ ਇੱਕ ਪਾਣੀ ਇਹਨੂੰ ਲਾ ਦਿੰਦੇ ਆ। ਹਲੇ ਤਾਂ ਹਰੇ ਪਿਆ ਬਾਈ, ਆ ਜਾਣੀ ਇਹ, ਇਹਨੂੰ ਵੀ ਪਾਣੀ ਲਵਾ ਦਿੰਦੇ ਆ। ਮੱਕੀ ਨੂੰ ਪਾਣੀ ਫੇਰ ਲਵਾਤਾ। ਹੁਣ ਤਾਂ ਆਹ ਬੂਟੇ ਬਾਟਿਆਂ ਨੂੰ ਹੋਰ ਪਾਣੀ ਪੂਣੀ ਲੱਗੀ ਜਾਵੇ, ਵਾਕਣਾ ਹੀ ਵਧੀਆ ਚਲੇ ਜਾਂਦੇ ਆ। ਇਹੋ ਜਿਹੀ ਜਗ੍ਹਾ ਹੀ ਠੰਡਕ ਮਿਲਣੀ ਆ ਅੱਗੇ ਅੱਗੇ। ਆਹ ਖੇਤ ਵਾਹੁਣਾ ਬਾਈ, ਆਹ ਪਾਣੀ ਥੋੜ੍ਹਾ ਵੜ ਗਿਆ ਵਿੱਚ, ਚਲੋ ਕੋਈ ਗੱਲ ਨਹੀਂ, ਇੰਨੇ ਕੁ ਦਾ। ਇਸ ਨਾਲ ਥੈਲਾ ਇੱਧਰ ਕਰਦੇ ਰੱਖ ਲਓ, ਆਏ ਤਵੀਆਂ। ਬਾਕੀ ਆਹ ਕਣਕ ਆਪਣੀ ਹਲੇ ਲੇਟ ਆ। ਇਹ ਚ ਗੁੱਲੀ ਡੰਡਾ ਬਹੁਤ ਹੋ ਗਿਆ ਬਾਈ, ਇਹ ਤਾਂ ਬਾਅਦ ਚ ਵੱਢ ਹੋਣੀ ਹੈ। ਚਲੋ ਖੇਤ ਬੱਤ ਆਇਆ ਹੋਇਆ, ਇਹਨੂੰ ਬੰਨ੍ਹਦੇ ਆ ਤਵੀਆਂ, ਬਾਜਰਾ ਬੀਜੀ ਇਹ ਚ।
ਬੂਟਿਆਂ 'ਚ ਬਾਈ ਬੜੇ ਹਿਸਾਬ ਨਾਲ ਵਾਹੁਣਾ ਪੈਂਦਾ, ਇੱਕ ਹਲਾਈ ਉੱਪਰ ਲਿਆ ਕੇ, ਇੱਕ ਗੇੜਾ ਛੱਡ ਕੇ, ਤੇ ਨਹੀਂ ਫਿਰ ਦੂਈ ਸਾਈਡ ਦਾ ਆ ਜਾਂਦਾ, ਫਿਰ ਦੂਈ ਸਾਈਡ, ਤਾਂ ਲੋਟ ਰਹਿੰਦਾ ਏ। ਵੀ ਮੰਨ ਲਓ ਪਹਿਲਾ ਗੇੜਾ ਉੱਧਰ ਆਊਗਾ, ਫਿਰ ਇੱਧਰ ਲੈ ਕੇ ਗੱਬੇ ਨੂੰ ਫਿਰ। ਕਈ ਵਾਰ ਜਸ਼ਨ ਨੇ ਲੋਕ ਉੱਕਣੇ ਵਾਹੀ ਜਾਂਦੇ ਆ, ਬੂਟਿਆਂ 'ਚ ਵੀ ਹਿਸਾਬ ਨਾਲ ਵਾਹੁਣਾ ਪੈਂਦਾ। ਚਲੋ ਮੈਂ ਇਹਨੂੰ ਆਪ ਵਾਹੂੰਗਾ ਖੇਤ ਨੂੰ, ਕਿਉਂ ਕਿਤੇ ਉੱਧਰ ਉੱਧਰ ਤਵੀਆਂ ਹੋ ਗਈਆਂ ਤਾਂ ਬੂਟੇ ਵੀ ਬਹੁਤ ਛਿੱਲ ਹੋ ਜਾਣੇ, ਫਿਰ ਦਾਗ ਜਿਹਾ ਪੈ ਜਾਂਦਾ, ਫਿਰ ਉੱਕਣਾ ਬੂਟਾ ਚੱਲਦਾ ਨਹੀਂ।
ਇੱਕ ਤਾਂ ਬਈ ਬੈਂਫਰ ਵੀ ਬਹੁਤ ਲੰਬਾ ਹੈ, ਬਚਾ ਕੇ ਮੋੜਨਾ ਪੈਂਦਾ ਹੈ। ਤੇ ਪੂਲਰਾਂ ਵਿੱਚ ਤਾਂ ਫਿਰ ਛੋਟਾ ਬੈਂਫਰ ਹੀ ਚੱਲਦਾ।
ਲੋ ਬਾਈ, ਪਾਤਾ ਖੇਤ, ਇਹ ਦੂਹਰ ਕਰਤਾ ਤਵੀਆਂ ਨਾਲ। ਪਾੜ ਨਾਲ ਥੋੜ੍ਹਾ ਡਲੇ ਜਿਹੇ ਰਹਿੰਦੇ ਤੇ ਫਿਰ ਇਹਨੇ ਸੁੱਕ ਜਾਣਾ ਸੀ। ਹੁਣ ਚਾਹੇ ਥੋੜ੍ਹਾ ਲੇਟ ਵੀ ਇਹਨੂੰ ਰੂਟਾਵੇਟਰ ਮਾਰ ਕੇ ਇੱਕ ਵਾਰ ਬਾਜਰੇ ਦਾ ਛਿੱਟਾ ਦੇ ਕੇ ਆਪਣਾ ਆਹ ਪਾਪੂਲਰ ਦੇ ਸਾਫ਼ ਕਰਕੇ ਲਾਈਨਾਂ ਫਿਰ ਬੀਜ ਦਾਂਗੇ। ਦੋ ਵਾਢਾਂ ਲੈ ਲਈਆਂ ਆਪਾਂ ਉਰੇ ਜਵੀ ਦੀਆਂ ਇਹ ਤੋਂ। ਤੇ ਬਾਕੀ ਇੱਧਰ ਹੁਣ ਜਸ਼ਨ ਗਿਆ ਛੱਡਣ। ਤੇ ਇੱਕ ਦਵਾੜ ਥੋੜ੍ਹਾ ਮੇਰਾ ਜ਼ਿਆਦਾ ਖਰਾਬ ਹੋਇਆ ਹੋਇਆ ਬਾਈ। ਬਾਕੀ ਪਰਾਂ ਚਲੋ ਗੁੱਲੀ ਡੰਡਾ ਵੀ ਹੈਗਾ, ਪਰ ਕਣਕ ਵੀ ਬਥੇਰੀ ਹੈ, ਚੱਲੀ ਜਾਂਦਾ। ਚਲੋ ਗੁੱਲੀ ਡੰਡਾ ਔਰ ਕਣਕ ਹੋ ਜਾਂਦੇ, ਪਰ ਇਹਦੇ ਵਿੱਚ ਗੁੱਲੀ ਡੰਡਾ ਜ਼ਿਆਦਾ ਹੈ, ਕਣਕ ਉਲਝੀ ਫੁਲਝੀ ਹੈ, ਹੇਠਾਂ ਦਬੀ ਹੋਈ ਹੈ। ਆਹ ਦਵਾੜ ਥੋੜ੍ਹਾ ਜ਼ਿਆਦਾ ਹੋ ਗਿਆ ਤਾਂ ਕੁਛ ਪਾਣੀ ਨਾਲ ਮਰਿਆ ਜਾ ਵੀ ਹੈਗਾ ਇਹ। ਮੀਂਹ ਦਾ ਪਾਣੀ ਹੋ ਗਿਆ, ਕੁਛ ਆਪਣਾ ਪਾਣੀ ਦੂਆ ਹੀ ਆਪਾਂ ਮੋਟਰ ਦੇ ਪਾਣੀ ਕਰਕੇ ਹੋ ਗਿਆ। ਬਾਕੀ ਇੱਧਰ ਫਿਰ ਵੀ ਠੀਕ ਆ, ਖੁੰਝਾ ਜਿਹਾ ਥੋੜ੍ਹਾ ਮਰੀ ਜਾਂਦਾ ਹੈ ਸਾਡਾ, ਇੱਥੇ ਪਾਈਪ ਜਿਹਾ ਲੀਕ ਹੋਈ ਜਾਂਦਾ ਹੈ ਤੇ ਇੱਥੇ ਪਾਣੀ ਦਾ ਥੋੜ੍ਹਾ ਬਹੁਤਾ ਹੋ ਹੀ ਜਾਂਦਾ ਹੈ। ਬਾਕੀ ਥ੍ਰੈਸ਼ਰ ਚੱਲਦਾ ਹੈ, ਜੱਗਾ ਬਾਈ ਕੱਢਦਾ ਹੈ ਅੱਜ ਸਰੋਂ। ਸਰੋਂ ਦਾ ਇਸ ਵਾਰ ਥੋੜ੍ਹਾ ਰੇਟ ਘੱਟ ਦੱਸਦੇ ਆ, ਬਾਕੀ ਦੱਸਿਓ ਬਾਈ ਕਿਸੇ ਨੇ ਵੇਚੀ ਹੋਵੇ ਕੀ ਰੇਟ ਰੂਟ ਚੱਲਦਾ। ਬਾਕੀ ਕਹਿੰਦਾ ਤਾਂ ਵੀ ਘੱਟ ਰੇਟ ਦੱਸਦੇ ਆ ਇਸ ਵਾਰ। ਹਲੇ ਵੇਚੀ ਕਿਸੇ ਨੇ ਕਨਫਰਮ ਕਰਿਆ ਨਹੀਂ, ਸੁਣਿਆ ਹੀ ਹੈ ਵੀ ਮੰਡੀਆਂ 'ਚ ਰੇਟ ਘੱਟ ਹੈ ਸਰੋਂ ਦਾ। ਝਾੜ ਦਾ ਵੀ ਜੱਗਾ ਬਾਈ ਐਂ ਕਹਿੰਦਾ ਤਾ ਵੀ ਵੈਸੇ ਹਾਲੇ ਹੁਣ ਪਤਾ ਲੱਗੂਗਾ ਮੰਡੀ 'ਚ, ਤੇ ਕਿਸੇ ਬੰਦੇ ਨੇ ਦੱਸਣਾ, ਕਹਿੰਦਾ ਵੀ ਝਾੜ ਵੀ ਐਤਕੀ 8 ਕੁਇੰਟਲ ਤੱਕ ਗਿਆ। ਬਾਕੀ ਕਿਸੇ ਦੇ ਜਿੰਨਾ ਝਾੜਿਆ ਕੋਈ ਹੋਰ ਨਿਕਲਿਆ ਉਹ ਵੀ ਦੱਸਿਓ। ਬਾਕੀ ਕਣਕ ਦਾ ਝਾੜ ਦਾ ਹਾਲੇ ਪਤਾ ਲੱਗੂਗਾ। ਇਹ ਦਵਾੜ ਮੇਰਾ ਥੋੜ੍ਹਾ ਜਿਹਾ ਖਰਾਬ ਜਿਹਾ ਹੋ ਗਿਆ, ਗੁੱਲੀ ਡੰਡਾ ਤੇ ਆਹ ਜਿਵੇਂ ਪੀਲੀ ਪੀਲੀ ਜਿਹੀ ਹੋ ਗਈ, ਆਹ ਪਾਣੀ ਕਰਕੇ ਮਰ ਗਈ, ਇੱਕਣਾ ਹੋ ਗਿਆ। ਬਾਕੀ ਠੀਕ ਆ, ਉਹ ਪਰਾਂ ਵੀ ਛਿੱਟਾ ਦਿੱਤਾ ਤਾਂ ਆਪਾਂ ਇੱਕਣਾ ਹੀ, ਉਹ ਵੀ ਵਧੀਆ ਹੋ ਗਈ। ਚਲੋ ਗੁੱਲੀ ਡੰਡਾ ਵੀ ਹੋਇਆ, ਪਰ ਕਣਕ ਵੀ ਵਧੀਆ ਹੋ ਚੈਨ, ਇੱਕ ਨੰਬਰ ਕਣਕ ਹੈ। ਤੇ ਇਹ ਵੀ ਸਾਰੀ ਕਣਕ ਵਧੀਆ ਹੋ ਗਈ। ਇਹ ਹਲੇ ਹਰੀ ਹੈ, ਤਾਂ ਹਲੇ ਲੇਟ ਵੱਢ ਹੋਊਗੀ। ਆਹ ਜਿਹੜਾ ਪਿੱਛੇ ਤੁਹਾਨੂੰ ਉੱਪਰ ਲੱਗਦਾ, ਇਹ ਸਾਰਾ ਉਹਦਾ। ਅੱਛਾ, ਮੈਂ ਤਾਂ ਕਿਹਾ ਕਿਤੇ ਇਹ ਸਰੋਂ ਦਾ ਹੀ ਕਰਦਾ, ਪਰ ਮੈਨੂੰ ਲੱਗਦਾ ਕਿਤੇ ਅੱਗ ਉੱਗ ਲੱਗੀ ਹੋਈ ਹੈ, ਲਾਈ ਹੋਈ ਹੈ ਤਾਂ ਗੰਨੇ ਦੇ ਵੱਢ ਵੁੱਢ ਨੂੰ ਹੋਊਗੀ, ਉਹਦਾ ਧੂੰਆਂ ਏ। ਮੈਂ ਕਿਹਾ ਕਿਤੇ ਥ੍ਰੈਸ਼ਰ ਦਾ ਹੀ ਕਰਦਾ ਆ ਰਿਹਾ, ਉਹ ਚੱਲਦਾ ਸਾਹਮਣੇ ਥ੍ਰੈਸ਼ਰ, ਉਹ ਵੀ ਦਿਖਾ ਦਿੰਦਾ ਤੁਹਾਨੂੰ। ਆਹ ਕਣਕ ਵੀ ਆਪਣੀ ਐਨ ਵਧੀਆ ਹੋ ਗਈ, ਥੋੜ੍ਹੀ ਜਿਹੀ ਹੈ ਹਰੀ ਹੈ, ਲੈ ਲੈਣਾ ਇਹਨੇ ਟਾਈਮ, ਇਹ ਤਾਂ ਬਾਅਦ 'ਚ ਵੱਢ ਹੋਊਗੀ, ਕਿਉਂ ਜਾਂ ਬੀਜ ਬਾਅਦ ਹੋਈ ਹੈ, ਸਮਝ ਲਾਸਟ 'ਚ ਆਉਣੀ ਹੈ ਤਾਂ। ਜਸ਼ਨ ਵੀ ਉਹ ਚਲੇ ਗਏ ਛੱਡਣ। ਸੂਰਜ ਆਪਣਾ ਸੂਰਜ ਦੇਵਤਾ ਛਿਪਣੇ ਦੀ ਕਤਾਰ 'ਚ ਹੈ। ਮੈਂ ਕਿਹਾ ਕਿਤੇ ਉਹ ਧੂੰਆਂ ਉਹਦਾ, ਪਰ ਉਹ ਦੇਖੋ ਧੂੰਆਂ ਉੱਠਿਆ ਹੋਇਆ ਉਹ ਤਾਂ। ਮੈਨੂੰ ਲੱਗਦਾ ਕਿਤੇ ਇਹ ਉਹੀ ਬਸ ਆਪਣਾ ਗੰਨੇ ਗੁੰਨੇ ਦੇ ਵੱਢ ਨੂੰ ਅੱਗ ਲਾਈ ਵੀ ਹੋਊਗੀ, ਗੰਨਾ ਵੀ ਹੁਣੇ ਨਿਬੜਿਆ। ਬਾਕੀ ਉਹ ਚੱਲਦਾ ਏ ਥ੍ਰੈਸ਼ਰ, ਉਹ ਦੇਖੋ ਸਰੋਂ ਕੱਢਦੇ ਆ। ਮੈਂ ਪਹਿਲਾਂ ਆਹ ਧੂੰਆਂ ਆਹ ਸਮਝਦਾ ਮੈਂ ਕਿਤੇ ਥ੍ਰੈਸ਼ਰ ਦਾ ਹੀ ਕਰਦਾ ਇਹ ਧੂੰਆਂ ਹੈ ਬਾਈ ਇਹ। ਉਹ ਬੰਦਾ ਪਤਾ ਨਹੀਂ ਕੌਣ ਫਿਰਦਾ ਏ।
ਆ ਬੰਦਾ ਪਤਾ ਨਹੀਂ ਕਿਹੜਾ ਫਿਰਦਾ ਇੱਧਰ। ਉਹ ਕਣਕ ਵੀ ਆਹੀ ਦਵਾੜ ਥੋੜਾ ਮੇਰਾ ਜ਼ਿਆਦਾ ਖਰਾਬ ਹੈ, ਬਾਕੀ ਠੀਕ ਹੈ। ਚਲੋ ਹੁਣ ਰੂਟਾਵੀਟਰ ਦਾ ਕਰੋਸ ਜਿਹਾ ਟੁੱਟ ਗਿਆ ਤਾਂ ਉਹ ਵੀ ਆਪਾਂ ਠੀਕ ਕਰਵਾਈਏ ਤਰਲੋਚਨ ਕੋਲ। ਲੈ ਬਾਈ, ਸੁਰਿੰਦਰ ਟੱਕਰ ਗਿਆ। ਸੁਰਿੰਦਰ, ਵਢਾਈ ਸ਼ੁਰੂ ਕਰ ਦੇਣੀ ਹੁਣ, ਹੈਂ?
ਹਾਂ ਜੀ, ਹਾਂ ਜੀ।
ਤੇਰੀ ਕੰਬਾਈਨ ਤਾਂ ਚੱਲ ਪੈਣੀ, ਕਾਹਦੇ ਤੇ ਚੱਲਣੀ, ਹੱਥੀਂ ਕੰਬਾਈਨ?
ਹੱਥੀਂ ਕੱਲ੍ਹ ਨੂੰ ਜੀ।
ਕੱਲ੍ਹ ਨੂੰ ਕਰਨਾ ਹੱਥ? ਹਾਂ ਜੀ। ਠੀਕ ਹੈ। ਆਹ ਚੱਲਦਾ ਥ੍ਰੈਸ਼ਰ। ਆਹ ਨਿਕਲਦੀ ਆ। ਤੇਲ ਨਿਕਲੂਗਾ ਇਹਦਾ ਸਰੋਂ ਦਾ।